ਆਹ ਗੋਡਾ ਇੱਥੋਂ ਹੀ ਦੁਖਣਾ, ਇਹ ਹੱਡੀ ਇੱਥੋਂ ਐਂ ਉੱਠ ਖੜਨੀ। ਮੇਰਾ ਕੰਮ ਕੀ, ਇਹਨੂੰ ਐਂ ਘੁਮਾ ਕੇ ਇੱਥੇ ਸੈੱਟ ਕਰ ਦੇਣਾ। ਥੱਲੇ ਹੱਡੀ ਨੇ ਹਿੱਲਣਾ ਤੇ ਥੱਲੇ ਉਹ ਸੋਜ ਹੋ ਜਾਣੀ ਹੈ। ਜੋ ਹੱਡੀ ਦੇ ਸੋਜ ਮਾਸ ਨਾਲ ਹੱਡੀ ਨੇ ਟੱਚ ਕਰਨਾ ਸੀ ਤੁਰਨਾ, ਇਹਨੇ ਟੱਚ ਕਰਨਾ। ਨਾ ਤੇ ਪੇਨ ਕਿਲਰ ਦਿੱਤੀ, ਨਾ ਕਦੇ ਖਾਧੀ ਤੇ ਨਾ ਦੇਣੀ ਹੈ, ਨਾ ਕੋਈ ਬੰਦਾ ਮੰਗੇ, ਜਿੰਨਾ ਮਰਜ਼ੀ ਪਿੱਟੀ ਜਾਣ ਇਹ ਆ ਕੇ ਇੱਥੇ ਵੀ ਮੇਰੇ ਦਰਦ ਹੁੰਦਾ, ਮੈਂ ਤਾਂ ਨਹੀਂ ਪੇਨ ਕਿਲਰ ਦਿੰਦਾ।
ਕਿਵੇਂ ਹੋ ਤੁਸੀਂ?
ਹਾਂਜੀ, ਬਹੁਤ ਬਿਲਕੁਲ ਠੀਕ ਆ।
ਪਹਿਲਾਂ ਕਿਵੇਂ ਕੀ ਕਿੰਨੀ ਕੁ
ਪਹਿਲਾਂ ਦਰਦ ਰਹਿੰਦਾ ਸੀ ਮੇਰੇ ਪੈਡੂ 'ਚ, ਪਾਣੀ ਨਹੀਂ ਪਾਣੀ ਹਟਦਾ ਸੀ, ਖੂਨ ਵੀ ਪੈਂਦਾ ਸੀ। ਹੁਣ ਕਦੀ ਕਦੀ ਪਾਣੀ ਪੈਂਦਾ, ਕਦੀ ਕਦੀ ਖੂਨ ਪੈਂਦਾ। 15 ਦਿਨਾਂ 'ਚ ਮੈਨੂੰ ਫਰਕ ਪੈ ਗਿਆ।
ਸਾਰੇ ਕਿਤੇ ਘੁੰਮ ਕੇ ਆਏ ਆ ਜੀ। ਹੁਣ ਇੰਨੇ ਜੋਗੇ ਹੈ ਹੀ ਨਹੀਂ ਤੇ ਚੰਡੀਗੜ੍ਹ ਜੋਗੇ ਜਾਣ ਨੂੰ। ਆਪਣੇ ਕਹਾਵਤਾਂ ਜਾ ਕੇ ਆਏ ਆ, ਉਹਨਾਂ ਦਾ ਆਪਦੀ ਕਾਰਵਾਈ ਕਰਤੀ ਜੋ ਕਰਨੀ।
ਕਿਹੜੀ ਸਟੇਜ ਤੇ ਕੈਂਸਰ ਦੇ ਪੇਸ਼ੈਂਟ?
ਪਹਿਲਾਂ ਲਾਸਟ ਸਟੇਜ ਤੀ ਜੀ। 13 ਮਹੀਨੇ ਪਹਿਲਾਂ ਪਿੱਟ ਸਕੈਨ ਕਰਾਇਆ ਸੀ, ਉਹਦੇ ਵਿੱਚ ਨਾ ਸਾਰੇ ਬਾਡੀ ਦੇ ਵਿੱਚ ਕੈਂਸਰ ਦੀ।
ਕੈਂਸਰ ਦਾ ਜਿਹੜਾ ਹੈ ਉਹ ਨਿਸ਼ੁਲਕ ਤੁਹਾਨੂੰ ਬਿਲਕੁਲ ਮੁਫਤ ਅਰਦਾਸ ਕਰਕੇ ਦਵਾਈ ਦਿੰਦੇ ਨੇ। ਇੱਥੇ ਡਾਕਟਰਾਂ ਨੇ ਇਹ ਕਹਿਤਾ ਸੀ ਕਿ ਤੁਹਾਡਾ ਪੈਰ ਕੱਟਣਾ ਪੈਣਾ, ਉੱਥੇ ਪਹਿਲੇ ਹਫ਼ਤੇ 'ਚ ਫਰਕ ਪੈਣਾ ਤੁਹਾਨੂੰ ਸ਼ੁਰੂ ਹੋ ਗਿਆ।
ਤੇ ਇੱਕ ਖੋਜੇਵਾਲ ਦਾ ਮੁੰਡਾ ਸੀ, 24 ਸਾਲ ਸੀਪੀ ਨਾਲ ਬੈਠਾ ਰਿਹਾ, ਕਦੇ ਰਿੜ ਕੇ ਨਹੀਂ ਦੇਖਿਆ ਤੁਰਦਾ। ਇਹਨਾਂ ਨੂੰ ਪੋਲੀਆ ਸੀ, ਲੋਕੀ ਕਹਿੰਦੇ ਇਹ ਠੀਕ ਹੀ ਨਹੀਂ ਹੋ ਸਕਦਾ। ਉਹ ਲੱਤਾਂ ਵੀ ਕਾਮਯਾਬ ਕਰਦੀਆਂ, ਇਹਦੀਆਂ ਲੱਤਾਂ ਇਦਾਂ ਲਮਕਦੀਆਂ ਸੀ। ਕੈਂਸਰ ਵਾਲਾ ਪੇਸ਼ੈਂਟ ਸੀਗਾ।
ਜੀ ਜੀ ਜੀ।
ਚਲੋ ਵੀ ਘਰ 'ਚ 70 ਵਿਛ ਗਏ ਸੀ। ਫਿਰ ਉਹ ਕਹਿੰਦੇ ਸਾਹ ਚੱਲਦੇ ਕਿਤੇ ਦਿਖਾ ਕੇ ਤਾਂ ਦੇਖ ਲਈਏ, ਉਰੇ ਚੱਕ ਲਿਆਏ, ਉਰੇ ਚੱਕ ਕੇ ਲਿਆ। ਮੈਂ ਕਿਹਾ ਜਾ, ਕੁਛ ਨਹੀਂ ਹੋਇਆ ਇਹਨੂੰ, ਉਹਨਾਂ ਨੂੰ ਪਾਤਸ਼ਾਹ ਕਿਰਪਾ ਕਰਨਗੇ, ਠੀਕ ਹੈ। ਇੱਕ ਗੁਰਦੇ, ਗਦੂਦਾਂ ਤੇ ਹਰਨੀਆਂ, ਇਹ ਤਿੰਨ ਦਵਾਈਆਂ ਨਹੀਂ ਦਿੰਦੇ, ਬਾਕੀ ਹਰ ਦਵਾਈ ਦਿੰਦੇ ਆ। ਕਿਤੇ ਬੱਚਾ ਨਹੀਂ ਹੈਗਾ, ਕਿਤੇ ਅੱਧਾ ਸਿਰ ਦਾ, ਕਿਤੇ ਮਾਈਗ੍ਰੇਨ ਹੈ, ਕਿਤੇ ਡਿਪਰੈਸ਼ਨ ਹੈ, ਕਿਸੇ ਨੂੰ ਸੰਗਲ ਲੱਗਿਆ, ਹਰ ਤਰ੍ਹਾਂ ਦੀ ਦਵਾਈ ਦਿੰਦੇ ਆ। ਕਿਸੇ ਦਾ ਲੀਵਰ ਖਰਾਬ ਹੈ, ਕਿਸੇ ਨੂੰ ਅਸਥਮਾ, ਹਰ ਤਰ੍ਹਾਂ ਦੀ ਦਵਾਈ ਨੇ। ਕਿਸੇ ਦੇ ਬੱਚਾ ਨਹੀਂ ਹੈਗਾ, ਕਿਸੇ ਦੇ ਮਤਲਬ ਕੁੜੀਆਂ ਨੇ ਦੋ, ਹਰ ਤਰ੍ਹਾਂ ਦੀ ਦਵਾਈ।
ਹਾਂ, ਇਹਦਾ ਸਰਵਾਈਕਲ ਦਾ ਸੀ, ਉਹ ਵੀ ਮਾੜਾ ਮੋਟਾ ਹੀ ਆ ਹੁਣ, ਬਾਕੀ ਸਾਰੇ ਉਹ ਵੀ ਮੇਰੇ ਖਿਆਲ ਕੜਾਕੇ ਕੜੂਕੇ ਪੈ ਗਏ।
ਸੋ ਸਤਿ ਸ਼੍ਰੀ ਅਕਾਲ ਜੀ, ਬਾਬੇ ਕਿਸੇ ਤੁਹਾਡੇ ਨਾਲ। ਸੋ ਅੱਜ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ ਸੰਗਤ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਬਹੁਤ ਲੋਕਾਂ ਦਾ ਭਲਾ ਹੋ ਸਕਦਾ ਹੈ। ਸਰਬੱਤ ਦੇ ਭਲੇ ਦੇ ਲਈ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਅੱਜ ਤੁਸੀਂ ਦੇਖ ਸਕਦੇ ਹੋ ਕਿ ਪਹੁੰਚਿਆ Baba Shri Chand Ji ਦੇਸੀ ਦਵਾਖਾਨਾ, ਜਿੱਥੇ ਕਿ ਪਹਿਲੀ ਗੱਲ ਤਾਂ ਇਹ ਆ ਕਿ ਕੈਂਸਰ ਦੀ ਦਵਾ ਬਿਲਕੁਲ ਨਿਸ਼ੁਲਕ ਮੁਫਤ ਅਰਦਾਸ ਕਰਕੇ ਦਿੱਤੀ ਜਾਂਦੀ ਹੈ। ਉਸ ਦੇ ਨਾਲ ਨਾਲ ਗੋਡਿਆਂ ਦਾ, ਮੋਢਿਆਂ ਦਾ, ਤੁਹਾਡੇ ਜੋੜਾਂ ਦਾ, ਹੱਡ ਗੋਡਿਆਂ ਦਾ, ਉਹਦਾ ਵੀ ਇਲਾਜ ਜਿਹੜਾ ਵੈਦ ਸਾਹਿਬ ਹੱਥਾਂ ਦੇ ਨਾਲ ਕਰਦੇ ਨੇ, ਪੁਸ਼ਤੈਨੀ ਵੈਦ ਨੇ। ਤੇ ਹੁਣ ਇਲਾਜ ਕਿਵੇਂ ਕਰਦੇ ਨੇ? ਕਹਿੰਦੇ ਕਿ ਡਾਕਟਰਸ ਦਵਾਈਆਂ ਦਿੰਦੇ ਨੇ, ਲੇਕਿਨ ਦਵਾਈਆਂ ਖਾ ਖਾ ਜੇਕਰ ਤੁਸੀਂ ਵੀ ਅੱਕ ਗਏ ਹੋ, ਹਸਪਤਾਲਾਂ 'ਚ ਜਾ ਜਾ ਕੇ ਪੈਸੇ ਥੋਬੇ ਦੇ ਦੇ ਕੇ ਤੁਸੀਂ ਵੀ ਅੱਕ ਗਏ ਹੋ, ਤਾਂ ਇੱਕ ਵਾਰ ਇਸ ਦਵਾਖਾਨਾ ਜ਼ਰੂਰ ਪਹੁੰਚੋ। ਵੈਦ ਸਾਹਿਬ ਨਾਲ ਮਿਲਾਉਂਦੇ ਆ। ਕੈਂਸਰ ਦੀ ਦਵਾਈ ਬਿਲਕੁਲ ਫ੍ਰੀ ਦਿੰਦੇ ਨੇ, ਉਹਦੇ ਨਾਲ ਨਾਲ ਗੋਡਿਆਂ ਦਾ, ਤੁਹਾਡੇ ਮੋਢਿਆਂ ਦਾ, ਜੋੜਾਂ ਦਾ ਇਲਾਜ ਜਿਹੜਾ ਬਿਲਕੁਲ ਹੱਥਾਂ ਨਾਲ ਕੀਤਾ ਜਾਂਦਾ ਹੈ। ਵੈਸੇ ਹੁਣ ਤੁਹਾਡੇ ਮਰੀਜ਼ ਜਿਹਨੇ ਤੁਹਾਡੇ ਕੋਲ ਪਹੁੰਚਦੇ ਨੇ ਜੀ, ਪਹਿਲਾਂ ਤਾਂ ਇਹੀ ਖੁਸ਼ ਹੋ ਜਾਂਦੇ ਕਿ ਸਾਨੂੰ ਦਵਾਈਆਂ ਘੱਟ ਖਾਣੀਆਂ ਪੈਂਦੀਆਂ, ਹਸਪਤਾਲਾਂ ਦੇ ਗੇੜਿਆਂ ਤੋਂ ਬਚ ਗਏ, ਜਿਹੜੇ ਆਪਰੇਸ਼ਨ ਕਰਾਉਣੇ ਸੀਗੇ, ਕੱਟ ਵੱਢ ਕਰਾਉਣਾ ਸੀਗਾ ਸਾਡਾ, ਉਹ ਵੀ ਬਚ ਗਿਆ। ਤੇ ਕਹਿੰਦੇ ਵੈਦ ਸਾਹਿਬ ਹੱਥਾਂ ਨਾਲ ਇਲਾਜ ਕਰਦੇ ਨੇ, ਇਹ ਸਾਨੂੰ ਸੁਖਾਲਾ ਹੋ ਗਿਆ ਦੇਖ ਕੇ, ਇੱਕ ਤਰੀਕੇ ਨਾਲ ਆਸ ਬਣ ਜਾਂਦੀ ਹੈ ਜੀ ਕਹਿੰਦੇ।
ਬਈ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਦਵਾਖਾਨਾ ਜਿਹੜਾ ਉਹ ਚੱਲਦਾ ਤੇ ਜਿੰਨੀ ਦੇਰ ਉਹ ਕਿਰਪਾ ਕਰਦੇ ਰਹਿਣਗੇ, ਅਸੀਂ ਤਾਂ ਕੰਮ ਕਰਦੇ ਰਹਾਂਗੇ।
ਜੀ।
ਤੇ ਸਵੇਰੇ ਉੱਠ ਕੇ ਮਤਲਬ ਬਾਣੀ ਦਾ ਜਾਪ ਕਰਕੇ ਇੱਕੋ ਅਰਦਾਸ ਕਰੀਦੀ ਹੈ, ਮੇਰੇ ਅੰਗ ਸੰਗ ਰਹਿਣਾ ਉਹ ਦਾਤੇ ਉਹ ਬੇਨਤੀ ਮੇਰੀ। ਜੇ ਅੰਗ ਸੰਗ ਹੈ ਤਾਂ ਜਿਹਨੂੰ ਹੱਥ ਲਾਵਾਂਗੇ ਠੀਕ ਹੋ ਜਾਊਗਾ, ਔਰ ਮੇਰੀ ਜ਼ਬਾਨ ਤੋਂ ਉਹੀ ਨਿਕਲੂ ਜੋ ਹੋਣਾ ਹੋਊਗਾ, ਜੋ ਉਹਨੂੰ ਭਾਉਂਦਾ ਹੋਊਗਾ।
ਡੈਫੀਨੇਟਲੀ।
ਅਗਲਾ ਪੁਆਇੰਟ ਇਹ ਵੀ ਜਿਹੜੇ ਗੋਡੇ ਗਿੱਟੇ ਜਾਂ ਡਿਸਕ ਸਰਵਾਈਕਲ, ਮੈਂ ਹਜੇ ਤੱਕ ਜ਼ਿੰਦਗੀ 'ਚ ਨਾ ਕਦੇ ਪੱਟੀ, ਨਾ ਪੱਟਾ, ਨਾ ਖਿੱਚ ਮੈਂ ਨਹੀਂ ਕਦੇ ਲਾਈ ਕਦੇ ਵੀ ਜ਼ਿੰਦਗੀ 'ਚ। ਮੈਂ ਇਹ ਚੀਜ਼ਾਂ ਤੋਂ ਦੂਰ ਹਾਂ। ਹੱਥ ਨਾਲ ਹੱਡੀ ਨੂੰ ਸੈੱਟ ਕਰਕੇ ਆਪਾਂ ਦਵਾਈ ਦਿੰਦੇ ਹਾਂ। ਦਵਾਈ ਨਾੜਾਂ ਦੀ ਸੁੰਗੜਤਾ ਤੋੜਨ ਲਈ, ਚਰਬੀ ਰਿਕਵਰੀ ਲਈ, ਇਹ ਦਵਾਈ ਗੋਡਿਆਂ ਤੋਂ, ਇਹੀ ਡਿਸਕ ਤੋਂ, ਤੇ ਬਾਕੀ ਚਾਂਦੀ ਭਸਮ, ਆਇਰਨ ਭਸਮ, ਵਿਚਾਰਨਾ ਬੂਟੀਆਂ ਸੱਤ, ਇਹੋ ਜਿਹੀਆਂ ਚੀਜ਼ਾਂ ਮੈਂ ਵਰਤਦਾ ਤੇ ਜਿਹੜੀਆਂ ਮਤਲਬ ਸਰੀਰ ਨੂੰ ਲੋੜ ਹੁੰਦੀ ਹੈ, ਲੋੜ ਦੇ ਮੁਤਾਬਕ ਉਹ ਚੀਜ਼ ਦੇ ਦਈਦੀ ਹੈ।
ਹਸਪਤਾਲਾਂ ਵਿੱਚ ਡਾਕਟਰਾਂ ਦੇ ਮਤਲਬ ਜਿਹੜੀਆਂ ਹੱਡੀਆਂ ਹੁੱਡੀਆਂ ਨੂੰ ਘੁਮਾਉਣ ਦੇ ਲਈ ਮਸ਼ੀਨਾਂ ਰੱਖੀਆਂ, ਤੁਸੀਂ ਹੱਥਾਂ ਨਾਲ ਕਰਦੇ ਰਹਿੰਦੇ ਹੋ?
ਇਹਨਾਂ ਹੱਥਾਂ ਨਾਲ ਕੰਮ ਕਰਦੇ ਆ, 54 ਕੁ ਸਾਲ ਤਾਂ ਹੋਸ਼ ਵਿੱਚ ਹੋ ਗਏ। ਜਦੋਂ ਦੇ ਜੰਮੇ ਆ ਉਦੋਂ ਦੇ ਦਵਾਈ 'ਚ ਆ, 68 ਸਾਲ ਹੋ ਗਏ ਇਹ ਉਮਰ। ਤੇ ਜਦੋਂ ਦੇ ਜੰਮੇ ਆ ਉਦੋਂ ਦੀ ਦਵਾਈ 'ਚ, ਤੇ 21 ਪੁਸ਼ਤਾਂ ਹੋ ਗਈਆਂ ਘਰ 'ਚ ਵੈਦਗਿਰੀ ਨੂੰ। ਵੱਡੇ ਬਾਪੂ ਜੀ 132 ਕੁ ਸਾਲ ਦੇ ਆ। ਤੇ ਹਜੇ ਉਹ ਜੇ ਕਿਤੇ ਸਾਡੇ ਕੋਲ ਕੰਮ ਅੜਦਾ ਤੇ ਬਾਪੂ ਜੀ ਨਾਲ ਰਾਏ ਕਰਦੇ ਆ ਵੀ ਬਾਪੂ ਜੀ ਆਹ ਚੀਜ਼ ਇੱਦਾਂ, ਤੇ ਉਹ ਦੱਸ ਦਿੰਦੇ ਆ ਇੱਦਾਂ ਨਹੀਂ ਇੱਦਾਂ ਕਰ ਲਓ, ਜਿਵੇਂ ਉਹ ਕਹਿੰਦੇ ਉਵੇਂ ਕਰ ਲੈਂਦੇ ਆ। ਬਾਕੀ ਅਸੀਂ ਅੱਜ ਵੀ ਵੈਦਗਿਰੀ 'ਚੋਂ ਕੁਛ ਸਿੱਖਦੇ ਹਾਂ। ਮੈਂ ਉਸਤਾਦ ਤੋਂ ਵੀ ਕੰਮ ਸਿੱਖਿਆ, ਘਰੋਂ ਵੀ ਸਿੱਖਿਆ। ਉਸਤਾਦ ਨਾਲ ਮੈਂ 22 ਸਾਲ ਗੁਜ਼ਾਰੇ ਤੇ 22 ਸਾਲ ਗੁਜ਼ਾਰਨੇ ਹੁਣ ਇੱਥੇ ਮੁੰਡੇ 22 ਮਹੀਨੇ ਨਹੀਂ ਕੱਢਦੇ, ਉਹ ਕਹਿੰਦੇ ਅਸੀਂ ਵੈਦ ਬਣ ਗਏ, ਛੱਡ ਦੇ ਸਾਨੂੰ।
ਵੈਦ ਬਣ ਗਏ।
ਤੇ ਫਰਕ ਕਿੱਥੇ ਹੋਊਗਾ? ਫਰਕ ਤੇ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪਣੇ ਆਪ ਹੀ ਜੱਜਮੈਂਟ ਹੋ ਜਾਂਦੀ ਹੈ।
ਠੀਕ ਹੈ।
ਬਾਕੀ ਮਰੀਜ਼ ਜਦੋਂ ਤੁਰ ਕੇ ਆਉਂਦਾ ਨਾ, ਅੱਧੀ ਤੋਂ ਵੱਧ ਜੱਜਮੈਂਟ, 70-80% ਤੇ ਮੈਨੂੰ ਉਦੋਂ ਹੀ ਜੱਜਮੈਂਟ ਹੋ ਜਾਂਦੀ ਆ ਵੀ ਇਹਨੂੰ ਫਾਲਟ ਕਿੱਥੇ ਆ। ਸੋ ਇਹ ਮੇਰੀ ਇੱਕ ਬੇਨਤੀ ਆ ਵੀ ਕਈ ਬੰਦੇ ਕੀ ਕਰਦੇ ਆ, ਜਿਵੇਂ ਇੱਥੇ ਫੋਨ ਲਾ ਲਿਆ ਦੁਕਾਨ ਵਾਲੇ ਫੋਨ ਤੇ, ਉਸ ਤੋਂ ਬਾਅਦ ਇੱਧਰੋਂ ਸਾਡੇ ਨਾਲ ਗੱਲ ਕਰੀ, ਫਿਰ ਦੂਜੇ ਫੋਨ ਤੇ ਲਾ ਲੈਣਾ। ਵੀ ਮੇਰੀ ਰਿਕੁਐਸਟ ਆ ਵੀ ਇਹੋ ਜਿਹਾ ਕੁਛ ਨਾ ਕਰਨ, ਵੀਡੀਓ ਹੀ ਪੂਰੀ ਦੇਖ ਲੈਣ, ਵੀਡੀਓ ਦੇ ਵਿੱਚ ਹਰ ਪੁਆਇੰਟ ਤੁਹਾਨੂੰ ਮਿਲ ਜਾਣਾ। ਕਿਉਂਕਿ ਮੈਂ ਸ਼ਨੀਵਾਰ ਕਰਤਾਰਪੁਰ ਆਂ, ਐਤਵਾਰ ਅੰਬਾਲਾ, ਸੋਮਵਾਰ ਤੋਂ ਸ਼ੁੱਕਰਵਾਰ ਤੱਕ 5 ਦਿਨ ਮੈਂ ਮੁੱਲਾਂਪੁਰ ਆਇਆ ਦੁਕਾਨ 'ਚ।
ਮੁੱਲਾਂਪੁਰ ਆ ਗਿਆ।
ਜਿਹਨੇ ਮੈਨੂੰ ਮਿਲਣਾ 9 ਤੋਂ 3। ਕਈ ਬੰਦੇ ਫੋਨ ਕਰੀ ਜਾਂਦੇ ਆ ਵੀ ਸਾਨੂੰ ਵੇਟ ਕਰ ਲਿਆ ਜੀ, ਬਸ ਸਾਡਾ ਘੰਟੇ ਕੁ ਦਾ ਰਾਹ ਰਹਿ ਗਿਆ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਜੇ ਮੈਨੂੰ ਮਿਲਣਾ ਤਾਂ ਪਹਿਲਾਂ ਆਓ, ਮੈਂ ਨਹੀਂ ਕਿਸੇ ਦੀ ਵੇਟ ਕਰਨੀ ਤੇ ਨਾ ਮੈਂ ਕਿਸੇ ਨੂੰ ਇਹ ਕਹਿਣਾ ਮੇਰੇ ਤੱਕ ਆਓ। ਤੇ ਮੇਰੀ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਇੱਕੋ ਹੀ ਅਰਜ਼ ਆ ਵੀ ਅਸੀਂ ਕਿਸੇ ਨੂੰ ਨਹੀਂ ਕਹਿਣਾ ਸਾਡੇ ਤੱਕ ਆਓ, ਜਿਹਨੂੰ ਸਾਡੀ ਲੋੜ ਆ ਉਹ ਆ ਸਕਦਾ, ਜਿਹਨੂੰ ਨਹੀਂ ਲੋੜ ਆ ਉਹ ਨਾ ਆਵੇ। ਠੀਕ ਹੈ।
ਕਈ ਕਈ ਤੁਹਾਡੇ ਕੋਲ ਆੜੇ ਸਾਡੇ ਕੇਸ ਵੀ ਆਉਂਦੇ ਹੋਣਗੇ, ਲੋਕ ਕਹਿੰਦੇ ਕਿ ਅਸੀਂ ਤਾਂ ਜੀ ਬਥੇਰੇ ਵੱਡੇ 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 ਹਸਪਤਾਲਾਂ 'ਚ ਵੀ ਦਿਖਾ ਲਿਆ, ਕੋਈ ਫਰਕ ਨਹੀਂ ਪਿਆ ਕੋਈ।
ਆ ਬੀਬੀ ਆਪਾਂ ਇੱਕ ਫਿੱਟ ਕੀਤੀ ਆ, ਤੁਸੀਂ ਦੇਖਿਆ?
ਜੀ ਜੀ ਜੀ।
ਇਹੋ ਜਿਹੇ ਨੂੰ ਕੋਈ ਹੱਥ ਪਾਉਂਦਾ? ਤੇ ਇੱਕ ਖੋਜੇਵਾਲ ਦਾ ਮੁੰਡਾ ਸੀ, 24 ਸਾਲ ਸੀਪੀ ਨਾਲ ਬੈਠਾ ਰਿਹਾ, ਕਦੇ ਰਿੜ੍ਹ ਕੇ ਨਹੀਂ ਦੇਖਿਆ ਤੁਰਦਾ ਆ, ਤੁਰਿਆ ਫਿਰਦਾ। ਤੇ ਉਹਨੂੰ ਕੀ ਕਹੋਗੇ? ਪੋਲੀਓ ਵਾਲੇ ਬੜੇ ਕੇਸ ਕੀਤੇ, ਜਿਨ੍ਹਾਂ ਨੂੰ ਪੋਲੀਆ ਸੀ, ਲੋਕੀ ਕਹਿੰਦੇ ਸੀ ਇਹ ਠੀਕ ਹੀ ਨਹੀਂ ਹੋ ਸਕਦਾ, ਉਹ ਲੱਤਾਂ ਵੀ ਕਾਮਯਾਬ ਕਰਦੀਆਂ, ਇਹਦੀਆਂ ਲੱਤਾਂ ਇੱਦਾਂ ਲਮਕਦੀਆਂ ਸੀ। ਤੇ ਉਹ ਕਿਰਪਾ ਰਹੀ ਗੁਰੂ ਪਾਤਸ਼ਾਹ ਦੀ, ਜਦੋਂ ਉਹਨੇ ਕਰਵਾਉਣਾ ਤੇ ਉਹਨੇ ਇਹ ਜ਼ਬਾਨ ਤੋਂ ਹਾਂ ਕਰਵਾ ਦੇਣੀ ਆ। ਹੁਣ ਆ ਜਿਵੇਂ ਕੈਂਸਰ ਵਾਲਾ ਪੇਸ਼ੈਂਟ ਸੀਗਾ, ਕਹਿ ਲਓ ਵੀ ਘਰ 'ਚ 70 ਵਿਛ ਗਏ ਸੀ, ਫਿਰ ਉਹ ਕਹਿੰਦੇ ਸਾਹ ਚੱਲਦੇ ਕਿਤੇ ਦਿਖਾ ਕੇ ਤਾਂ ਦੇਖ ਲਈਏ, ਉਰੇ ਚੱਕ ਲਿਆਏ।
ਜੀ ਜੀ ਜੀ।
ਉਰੇ ਚੱਕ ਕੇ ਲਿਆ, ਮੈਂ ਕਿਹਾ ਜਾ ਕੁਛ ਨਹੀਂ ਹੋਇਆ ਇਹਨੂੰ, ਉਹਨਾਂ ਨੂੰ ਪਾਤਸ਼ਾਹ ਕਿਰਪਾ ਕਰਨਗੇ, ਠੀਕ ਹੈ। ਉਹ ਤੋਂ ਬਾਅਦ ਉਹ ਠੀਕ ਠਾਕ ਹੈ, ਤੁਹਾਡੇ ਸਾਹਮਣੇ ਆ, ਕੀ ਬੋਲ ਕੇ ਗਏ ਆ।
ਆਪ ਮੁਹਾਰੇ ਆਏ ਨੇ, ਸਾਹਮਣੇ ਆਏ, ਉਹਨਾਂ ਦੱਸਿਆ ਕਿ ਅਸੀਂ ਮਤਲਬ ਕਹਿੰਦੇ ਕਿ ਮੇਰੀ 65,000 ਦੀ 15 ਦਿਨਾਂ ਦੀ ਦਵਾਈ ਹੁੰਦੀ ਸੀਗੀ, ਹੈਂ?
21 ਦਿਨ ਦੀ।
21 ਦਿਨ ਦੀ ਦਵਾਈ। ਤੇ ਹੁਣ ਇੱਥੇ ਅੱਛਾ ਤੁਸੀਂ ਬਿਲਕੁਲ ਨਿਸ਼ੁਲਕ ਦਿੰਦੇ ਹੋ, ਇੱਕ ਸੇਵਾ ਤੁਹਾਡੇ ਵੱਲੋਂ ਬਹੁਤ ਵੱਡੀ ਸੇਵਾ ਜੀ ਇਹ ਵੀ।
ਰੁਪਈਆ ਵੀ ਨਹੀਂ ਕਦੇ ਕੈਂਸਰ ਦੀ ਦਵਾਈ ਦਾ ਕਿਸ ਤੋਂ ਲਿਆ। ਕੋਈ ਕੈਂਸਰ ਵਾਲੇ ਪੇਸ਼ੈਂਟਾਂ ਨੂੰ ਬੇਨਤੀ ਹੈ ਵੀ ਪਹਿਲਾਂ ਫੋਨ ਕਰਕੇ ਪਤਾ ਕਰ ਲੈਣ ਦਵਾਈ ਬਾਰੇ, ਨਹੀਂ ਤਾਂ ਗੇੜਾ ਪਊਗਾ, ਕਿਉਂਕਿ ਇਹ ਦਵਾਈ ਦੀ ਸ਼ਾਰਟ ਰਹਿੰਦੀ ਆ, ਸਮਾਨ ਨਹੀਂ ਬਾਜ਼ਾਰ 'ਚ ਮਿਲਦਾ। ਜੋ ਸਮਾਨ ਬਾਜ਼ਾਰ 'ਚ ਜਿਹੜਾ ਮਿਲਦਾ, ਜੇ ਉਹ ਜਿੱਥੋਂ ਵੀ ਪੈਦਾ ਹੁੰਦਾ ਸੀ, ਉਹ ਪੈਦਾ ਕਰ ਕਰਕੇ ਲੋਕਾਂ ਨੂੰ ਭੁਗਤਾ ਰਹੇ ਆ, ਕੋਸ਼ਿਸ਼ ਕਰ ਰਹੇ ਹਾਂ।
ਆਯੁਰਵੈਦਿਕ ਦੇਸੀ ਦਵਾਈ ਹੁੰਦੀ ਹੈ?
ਬਿਲਕੁਲ ਦੇਸੀ ਹੈ ਜੀ, ਬਿਲਕੁਲ ਦੇਸੀ ਹੈ। ਮੈਂ ਦਵਾਈਆਂ ਜਿਹੜੀਆਂ ਇੱਕ ਆ ਸੰਖ ਪੁਸ਼ਪੀ ਦਾ ਸੱਤ ਤੇ ਇੱਕ ਉਹ ਸਿੱਧ ਮਗਰਤਾ ਵਿੱਚ, ਇਹ ਦੋ ਦਵਾਈਆਂ ਮੈਂ ਬਣੀਆਂ ਹੋਈਆਂ ਵਰਤਦਾ, ਬਾਕੀ ਕਦੇ ਹੋਰ ਦਵਾਈ ਬਣੀ ਹੋਈ ਮੈਂ ਕਦੇ ਨਹੀਂ ਵਰਤੀ। ਇਹ ਵੀ ਮੈਂ ਆਪਣੀਆਂ ਬਣਵਾਈਆਂ ਕਿਸੇ ਕੰਪਨੀਆਂ ਆਪਣੇ ਟਾਈ ਅਪ ਕਰਕੇ, ਹਾਂਜੀ, ਕਿਸੇ ਨਾਲ ਟਾਈ ਅਪ ਕਰਕੇ ਕਿਸੇ ਕੰਪਨੀ ਨਾਲ, ਤੇ ਅਦਰਵਾਈਜ਼ ਮੈਂ ਹੋਰ ਕੋਈ ਬਣੀ ਹੋਈ ਦਵਾਈ ਨਹੀਂ ਵਰਤਦਾ। ਦਵਾਈਆਂ ਸਾਰੀਆਂ ਬਣੀਆਂ ਹੋਈਆਂ ਤੇ ਮਤਲਬ ਕਿ ਬਾਜ਼ਾਰ 'ਚ ਹਰ ਤਰ੍ਹਾਂ ਦੀ ਹੈ, ਪਰ ਆਪਾਂ ਆਪਣੀ ਦਵਾਈ ਤੇ ਜ਼ਿਆਦਾ ਭਰੋਸਾ ਕਰਦੇ ਹਾਂ। ਤੇ ਇੱਕ ਗੁਰਦੇ, ਗਦੂਦਾਂ ਤੇ ਹਰਨੀਆਂ, ਇਹ ਤਿੰਨ ਦਵਾਈਆਂ ਨਹੀਂ ਦਿੰਦੇ, ਬਾਕੀ ਹਰ ਦਵਾਈ ਦਿੰਦੇ ਆ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ। ਤੇ ਜਿਹੜਾ ਰਿਜ਼ਲਟ ਆ ਹਜੇ ਤੱਕ ਉਹ 98-99% ਕਿਤੇ ਬੱਚਾ ਨਹੀਂ ਹੈਗਾ, ਕਿਤੇ ਅੱਧਾ ਸਿਰ ਦਰਦ ਆ, ਕਿਤੇ ਮਾਈਗ੍ਰੇਨ ਹੈ, ਕਿਤੇ ਡਿਪਰੈਸ਼ਨ ਹੈ, ਕਿਸੇ ਨੂੰ ਸੰਗਲ ਲੱਗਿਆ, ਹਰ ਤਰ੍ਹਾਂ ਦੀ ਦਵਾਈ ਦਿੰਦੇ ਹਾਂ। ਕਿਸੇ ਦਾ ਲੀਵਰ ਖਰਾਬ ਹੈ, ਕਿਸੇ ਨੂੰ ਅਸਥਮਾ, ਹਰ ਤਰ੍ਹਾਂ ਦੀ ਦਵਾਈ ਨੇ। ਕਿਸੇ ਦੇ ਬੱਚਾ ਨਹੀਂ ਹੈਗਾ, ਕਿਸੇ ਦੇ ਮਤਲਬ ਕੁੜੀਆਂ ਨੇ ਦੋ, ਹਰ ਤਰ੍ਹਾਂ ਦੀ ਦਵਾਈ ਦਿੱਤੀ ਜਾਂਦੀ।
ਬੱਚਾ ਨਹੀਂ ਹੁੰਦਾ, ਬੇਔਲਾਦਪਨ ਦਾ ਵੀ ਇਲਾਜ ਹੈਗਾ ਆਯੁਰਵੇਦ?
ਬਿਲਕੁਲ ਜੀ, ਆਯੁਰਵੈਦਿਕ ਦੇ ਵਿੱਚ 23 ਜਨਵਰੀ 11 ਦੇ ਵਿੱਚ 57 ਸਾਲ ਦੀ ਉਮਰ ਦੇ ਵਿੱਚ ਇੱਕ ਲੇਡੀ ਨੇ ਬੱਚੇ ਨੂੰ ਜਨਮ ਦਿੱਤਾ ਤੇ ਔਰ ਉਸ ਤੋਂ ਬਾਅਦ ਆ 2022 ਦੇ ਵਿੱਚ 63 ਸਾਲ ਦੀ ਉਮਰ ਦੇ ਵਿੱਚ ਸਿੱਧਾ ਲੇਡੀ ਨੇ ਦੋ ਬੱਚਿਆਂ ਨੂੰ ਜਨਮ ਦਿੱਤਾ। ਆਹ ਰਿਕਾਰਡ ਹੈ ਹੁਣ ਤੱਕ ਉਹਨਾਂ ਨੂੰ ਪਾਤਸ਼ਾਹ ਦੀ ਕਿਰਪਾ ਦੇ ਨਾਲ।
ਨਹੀਂ, ਇਹਦਾ ਕਾਰਨ ਕੀ ਹੁੰਦਾ? ਕੀ ਕਾਰਨ, ਤੁਸੀਂ ਕੋਈ ਕਾਰਨ ਲੱਭਦੇ ਹੋ ਕਿ ਦਵਾਈ 'ਚ ਕੋਈ?
ਨਹੀਂ, ਬੱਚੇ ਦੀ ਦਵਾਈ ਦੇ ਵਿੱਚ ਜਦੋਂ ਉਹਨਾਂ ਨੇ 2-4 ਸਾਲ ਲੰਘ ਗਏ ਨਾ, ਲੇਡੀ ਸੀ ਦੇ ਜੈਂਟਸ ਦੇ ਇੱਕ ਦਿਮਾਗ 'ਚ ਗੱਲ ਘਰ ਘਰ 'ਚ ਨਹੀਂ, ਪਤਾ ਨਹੀਂ ਸਾਡੀ ਕੁੱਖ ਹਰੀ ਨਹੀਂ ਹੋਣੀ ਤੇ ਸਾਨੂੰ ਪਰਮਾਤਮਾ ਨੇ ਪਤਾ ਨਹੀਂ ਸਾਡੇ ਨੂੰ ਦੇਣਾ ਹੀ ਨਹੀਂ। ਤੇ ਉਹ ਜਦੋਂ ਇਦਾਂ ਦੀ ਵਿਰੋਂ ਦੀ ਅੱਗ 'ਚ ਜੀਂਦੇ, ਫਿਰ ਜਿਹੜੇ ਜਣਨ ਕਣ ਉਹ ਅਧਮਰੇ ਹੋ ਕੇ ਆਉਂਦੇ ਆ। ਸਾਡੀ ਸੋਚ ਕੀ ਆ, ਅਸੀਂ ਯੂਟਰਸ ਨੂੰ ਸਟਰੋਂਗ ਕਰਨ ਲਈ ਤੇ ਜਣਨ ਕਣਾਂ ਨੂੰ ਸਟਰੋਂਗ ਕਰਨ ਲਈ ਦਵਾਈ ਦਿੰਦੇ ਆ ਲੇਡੀ ਸਰੀਰ ਨੂੰ, ਤੇ ਵੀਰਜ ਬਣਾਉਣ ਵਾਲੀ ਗ੍ਰੰਥੀ ਨੂੰ ਸਟਰੋਂਗ ਕਰਨ ਲਈ ਤੇ ਜਣਨ ਕਣਾਂ ਨੂੰ ਸਟਰੋਂਗ ਕਰਨ ਲਈ ਅਸੀਂ ਜੈਂਟਸ ਨੂੰ ਦਵਾਈ ਦਿੰਦੇ ਆ। ਤੇ ਜੇ ਕੋਈ ਉਹਨਾਂ ਦਾ ਜ਼ਿੰਮੇਵਾਰੀ ਲੈ ਲੈਂਦਾ ਹੈ, ਅਸੀਂ ਪੈਸੇ ਬਾਅਦ ਚ ਵੀ ਲੈ ਲੈਂਦੇ ਹਾਂ, ਉਹਦੇ ਨਾਲ ਹੋਰ ਪੋਜ਼ਿਟਿਵਿਟੀ ਵੜ ਜਾਂਦੀ ਹੈ ਉਹਨਾਂ ਦੇ ਦਿਮਾਗ 'ਚ, ਬਈ ਇਹਨੂੰ ਕਿਹੜਾ ਲਾਲਚ ਆ ਕੋਈ, ਪੋਜ਼ਿਟਿਵਿਟੀ ਵੜ ਜਾਂਦੀ ਹੈ। ਪੋਜ਼ਿਟਿਵਿਟੀ ਹੋ ਗਈ ਤਾਂ ਉਦੋਂ ਬੱਚਾ ਕੇਸ ਠੀਕ ਹੋਣਾ। ਜਿੰਨੀ ਦੇਰ ਉਹ ਨੈਗੇਟਿਵਿਟੀ ਉਹਨਾਂ ਦੇ ਦਿਮਾਗ 'ਚ, ਉਨੀ ਦੇਰ ਉਹ ਬੱਚੇ ਦਾ ਕੇਸ ਠੀਕ ਨਹੀਂ ਹੋ ਸਕਦਾ।
ਮੈਂ ਜੋ ਤੁਹਾਡੇ ਕੋਲ ਮਰੀਜ਼ ਹੋ, ਤੁਸੀਂ ਗੋਡਿਆਂ ਦਾ, ਚਲੋ ਤੁਸੀਂ ਆਪਣੇ ਤਰੀਕੇ ਨਾਲ ਜਿਵੇਂ ਤੁਸੀਂ ਹੱਥਾਂ ਨਾਲ ਟ੍ਰੀਟਮੈਂਟ ਕਰਦੇ ਹੋ, ਤੁਹਾਡੇ ਤੋਂ ਜਾਣ ਤੋਂ ਬਾਅਦ ਘਰੇ ਅਸੀਂ ਚੱਲ ਗਏ, ਉੱਥੇ ਸਾਡਾ ਵੀ ਆਪਣੀ ਕੋਈ ਰਿਸਪੌਂਸਿਬਿਲਟੀ ਹੈਗੀ ਹੈ ਕਿ ਅਸੀਂ ਵੀ ਇਹ ਵੀ ਚੀਜ਼ਾਂ ਧਿਆਨ ਰੱਖਣੀਆਂ ਨੇ ਇਹ?
ਨਹੀਂ ਦੇਖੋ, ਮੈਂ ਤੇ ਇੱਥੋਂ ਅਸੀਂ ਉਹ ਪਰਹੇਜ਼ ਦੱਸਦੇ ਹਾਂ, ਉਹ 10 ਨੰਬਰ ਅਸੀਂ ਕਹਿੰਦੇ ਫੋਟੋ ਖਿੱਚ ਲੈ ਤੇ ਪਰਹੇਜ਼ਾਂ ਤੋਂ ਦੱਸ ਕੇ ਭੇਜੀਦਾ।
ਠੀਕ ਹੈ।
ਸਾਡਾ ਫਰਜ਼ ਆ ਸਹੀ ਗਾਈਡੈਂਸ ਦੇ ਕੇ ਸਹੀ ਦਵਾਈ ਦੇਣਾ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ।
ਠੀਕ ਹੈ।
ਅਗਲੇ ਦਾ ਫਰਜ਼ ਆ ਸਹੀ ਪਰਹੇਜ਼ ਰੱਖ ਕੇ ਸਹੀ ਢੰਗ ਨਾਲ ਦਵਾਈ ਲਵੇ ਤੇ ਠੀਕ ਹੋ ਜਾਂਦਾ। ਤੇ ਮੇਰਾ ਤਾਂ ਸਿੱਧਾ ਜਿਹਾ ਪੁਆਇੰਟ ਆ, ਮੈਂ ਫੇਰ ਕਹਿ ਰਿਹਾ, 3 ਮਹੀਨੇ ਜਿਹਨੇ ਮੇਰੀ ਗੋਡਿਆਂ ਦੀ ਦਵਾਈ ਖਾ ਲਈ, ਉਹਦੇ ਕੋਲ ਰਿਕਾਰਡ ਹੈਗਾ, ਮੇਰੀ 3 ਮਹੀਨੇ ਦਵਾ ਲਗਾਤਾਰ ਦਵਾਈ ਖਾਧੀ ਤੇ ਮੇਰੀ ਹਿੱਕ ਆ ਕੇ ਹਿੱਕ 'ਚ ਵੱਜੇ, ਅਜੇ ਤੱਕ ਕੋਈ ਨਹੀਂ ਆਇਆ।
ਅਜੇ ਤੱਕ ਕੋਈ ਨਹੀਂ ਆਇਆ।
ਤੇ ਜਿਹੜਾ ਕਹਿੰਦਾ ਮੇਰਾ ਲੱਕ ਦੁਖਦਾ, ਮੈਂ ਉਹਨੂੰ ਕਹਿੰਦਾ ਵੀ ਤੁਸੀਂ ਮਹੀਨਾ ਡੇਢ ਮਹੀਨਾ, 2 ਮਹੀਨੇ ਜਿਹਨੇ ਦਵਾਈ ਖਾ ਲਈ ਮੇਰੀ ਲੱਕ ਵਾਲੇ ਦੇ, ਜੇ ਉਹ ਠੀਕ ਨਹੀਂ ਹੈਗਾ, ਮੇਰੀ ਹਿੱਕ 'ਚ ਵੱਜਿਆ ਕੇ ਸਵਾਲ ਹੀ ਪੈ ਜਾਂਦਾ। ਤੇ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੀ ਇੱਦਾਂ ਦੀ ਆ, ਅਸੀਂ ਸਵੇਰੇ ਅਰਦਾਸ ਕਰਦੇ ਹਾਂ ਉਹਨੂੰ ਮਿਲਾਈ ਜਿਹਦੇ ਰੋਗ ਦੀ ਬੁਨਿਆਦ ਪੂਰੀ ਹੋ ਗਈ। ਸਮਝ ਲੱਗੀ ਮੇਰੀ ਗੱਲ? ਉਹ ਪਰਮਾਤਮਾ ਉਹੋ ਜਿਹੇ ਬੰਦਿਆਂ ਮੇਲ ਮਿਲਾਉਂਦਾ ਜਿਹਨੂੰ ਉਹਨੇ ਜਸ ਦੇਣਾ ਹੁੰਦਾ, ਦਵਾਈ ਦਵਾਈ 'ਚ ਸੱਤ ਨਹੀਂ ਹੁੰਦਾ, ਸੱਤ ਇਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੁੰਦਾ। ਤੇ ਜਿਹਨੂੰ ਦੇ ਤੋਂ ਉਹਨੇ ਜਿਹਨੂੰ ਜਸ ਦੇਣਾ ਜਾਂ ਵਾਹ ਵਾਹ ਕਰਾਉਣੀ ਜਿਹਦੀ, ਉਹਦੇ ਕੋਲੋਂ ਠੀਕ ਕਰਵਾ ਦਿੰਦਾ।
ਕਿਵੇਂ ਹੋ ਤੁਸੀਂ?
ਹਾਂਜੀ, ਬਹੁਤ ਬਿਲਕੁਲ ਠੀਕ ਆ।
ਪਹਿਲਾਂ ਕਿਵੇਂ ਕੀ ਕਿੰਨੀ ਕੁ?
ਪਹਿਲਾਂ ਦਰਦ ਰਹਿੰਦਾ ਸੀ ਮੇਰੇ ਪੈਡੂ 'ਚ, ਪਾਣੀ ਨਹੀਂ ਪਾਣੀ ਹਟਦਾ ਸੀ, ਖੂਨ ਵੀ ਪੈਂਦਾ ਸੀ। ਹੁਣ ਕਦੀ ਕਦੀ ਪਾਣੀ ਪੈਂਦਾ, ਕਦੀ ਕਦੀ ਖੂਨ ਪੈਂਦਾ। 15 ਦਿਨ ਹੋ ਗਏ ਮੈਨੂੰ ਦਵਾਈ ਖਾਂਦੇ।
ਫਿਰ ਜਦੋਂ ਡਾਕਟਰ ਕੋਲ ਗਏ, ਉਹਨਾਂ ਨੂੰ ਕੀ ਕਿਹਾ ਤੁਸੀਂ?
ਇਹਨਾਂ ਉਹੀ ਬੋਲਿਆ ਤੀ ਜੀ ਕੈਂਸਰ ਆ ਜੀ। ਹਾਂ, ਕੈਂਸਰ, ਰਿਪੋਰਟਾਂ ਰਿਪੋਰਟਾਂ ਕਰਾਤੀ ਨੇ ਜੀ ਸਾਰੀਆਂ ਵੀ ਕੈਂਸਰ ਆ ਗਿਆ ਤੇਰੇ।
ਹੁਣ ਇੱਥੇ ਤੁਸੀਂ ਆਏ, 15 ਦਿਨ ਹੋ ਗਏ ਤੁਹਾਨੂੰ?
ਹਾਂ, 15 ਦਿਨ ਹੋ ਗਏ ਜੀ।
15 ਦਿਨਾਂ 'ਚ ਫਰਕ ਤੁਹਾਨੂੰ ਲੱਗ ਗਿਆ?
ਹਾਂਜੀ ਹਾਂ, 15 ਦਿਨਾਂ ਚ ਲੱਗ ਗਿਆ।
ਦੇਖੋ, ਸਾਨੂੰ ਹੁੰਦਾ ਲੋਕਾਂ ਨਾਲ ਜ਼ਿਆਦਾ ਗੱਲਬਾਤ ਕਰੀਏ ਅਸੀਂ।
ਵੀਰਵਾਰ ਨੂੰ ਪੂਰੇ 15 ਦਿਨ ਹੋ ਜਾਣਗੇ ਮੈਨੂੰ, 15 ਦਿਨਾਂ ਚ ਮੈਨੂੰ ਫਰਕ ਪੈ ਗਿਆ, ਬਹੁਤ ਪੈ ਗਿਆ।
ਲੱਗਦਾ ਜੀ, ਦੇਖੋ ਤੁਸੀਂ, ਤੁਹਾਨੂੰ ਚਿਹਰੇ ਤੋਂ ਪਤਾ ਲੱਗ ਜਾਂਦਾ ਬੰਦੇ ਦੇ ਜਦੋਂ ਆਉਂਦਾ ਨਾ।
ਜੀ, ਇਹ 'ਚ ਸਾਰੇ ਕਿਤੇ ਘੁੰਮ ਕੇ ਆਏ ਆ ਜੀ।
ਹਾਂ।
ਹੁਣ ਇੰਨੇ ਜੋਗੇ ਹੈ ਹੀ ਨਹੀਂ ਤੇ ਚੰਡੀਗੜ੍ਹ ਜੋਗੇ ਜਾਣ ਨੂੰ। ਆਪਣੇ ਕਹਾਵਤਾਂ ਜਾ ਕੇ ਆਏ ਆ, ਉਹਨਾਂ ਦਾ ਆਪਦੀ ਕਾਰਵਾਈ ਕਰਤੀ ਜੋ ਕਰਨੀ ਸੀ। ਪਹਿਲਾਂ ਤਾਂ ਤੇਲ ਹੀ ਨਹੀਂ ਪੂਰਾ ਹੁੰਦਾ ਮੋਟਰਸਾਈਕਲ ਦਾ, ਬੱਸ ਕਿਰਾਏ ਨਹੀਂ ਪੂਰਾ ਹੁੰਦਾ ਜੀ।
ਮੋਟਰਸਾਈਕਲ ਦੇ ਤੇਲ ਦੀ ਤਾਂ ਗੱਲ ਛੱਡੋ, ਪਹਿਲੀ ਵਾਰੀ ਜਦੋਂ ਕੋਈ ਕੈਂਸਰ ਵਾਲਾ ਜਾਂ ਕੋਈ ਇਦਾਂ ਦਾ ਪੇਸ਼ੈਂਟ ਫਸ ਗਿਆ ਨਾ ਹਸਪਤਾਲ 'ਚ, ਉਹ ਟੈਸਟ ਕਰਵਾ ਕਰਵਾ ਕੇ ਬੰਦੇ ਦੇ ਹੰਭਾ ਦਿੰਦੇ ਆ।
ਨਾਲੇ ਪੁੱਛਦੇ ਨੇ ਵੀ ਭੱਜਦਾ ਤਾਂ ਨਹੀਂ ਭੱਜ ਨਾ ਜਾਈ, ਤੇਰਾ ਇਲਾਜ ਪੱਕਾ ਕਰਾਂਗੇ।
ਜਦੋਂ ਪਤਾ ਵੀ ਕੈਂਸਰ ਆ।
ਭੱਜਣਾ ਫਿਰ ਭੱਜੂਗੀ ਅਗਲਾ, ਪੈਸੇ ਦਾ ਮਾਰਾ, ਹੋਰ ਕੀ ਕਰੂਗਾ ਜੀ।
ਉਹਨਾਂ ਨੇ ਵੀ ਕਾਲ ਤੁਹਾਨੂੰ ਪੂਰੀ ਪਾ ਦੇਣੀ ਕਿ ਹਾਂ ਦੱਸੋ ਅੱਜ ਕਰਨਾ ਕੱਲ ਕਰਨਾ।
ਬੜੇ ਭੱਜ ਜਾਂਦੇ ਨੇ ਵੀ ਭੱਜ ਨਾ ਜਾਇਓ, ਪੈਸੇ ਦਾ ਮਾਰਾ ਭੱਜ ਜਾਂਦਾ ਜੀ ਅਗਲਾ, ਹੋਰ ਕੀ ਕਰੂਗਾ।
ਸੋ ਆਪ ਨੂੰ ਦਰਖਾਸਤ ਹੈ ਜੀ, ਪਹਿਲੀ ਗੱਲ ਤਾਂ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਇਸ ਵੀਡੀਓ ਦੇ ਨਾਲ ਬਹੁਤ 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 ਲੋਕਾਂ ਦਾ ਭਲਾ ਹੋ ਸਕਦਾ ਹੈ। ਸੋ ਸਰਬੱਤ ਦੇ ਭਲੇ ਲਈ ਵੀਡੀਓ ਸ਼ੇਅਰ ਕਰਿਓ। ਜਿਹੜੇ ਲੋਕ ਕੈਂਸਰ ਤੋਂ ਪੀੜਤ ਨੇ, ਲੱਕ ਦਰਦ ਹੋ ਗਿਆ, ਜੋੜਾ ਦਰਦ, ਗੋਡਿਆਂ ਦਰਦ, ਇੱਥੇ ਵੈਦ ਸਾਹਿਬ ਪਹਿਲਾਂ ਤਾਂ ਹੱਥਾਂ ਨਾਲ ਇਲਾਜ ਕਰਦੇ ਨੇ ਤੇ ਕੈਂਸਰ ਦਾ ਜਿਹੜਾ ਹੈ ਉਹ ਨਿਸ਼ੁਲਕ ਤੁਹਾਨੂੰ ਬਿਲਕੁਲ ਮੁਫਤ ਅਰਦਾਸ ਕਰਕੇ ਦਵਾਈ ਦਿੰਦੇ ਨੇ। ਇੱਥੇ ਬਿਲਕੁਲ ਇੱਕ ਵਾਰ ਆ ਜਾਓ, ਵੀਡੀਓ ਸ਼ੇਅਰ ਕਰ ਲਓ। ਕਿਹੜੇ ਕਿਹੜੇ ਦਿਨ ਕਿੱਥੇ ਕਿੱਥੇ ਤੁਹਾਨੂੰ ਵੈਦ ਸਾਹਿਬ ਮਿਲਣਗੇ, ਇੱਕ ਵਾਰੀ ਕਾਲ ਕਰਕੇ ਪਹਿਲਾਂ ਪੁੱਛਣਾ, ਫਿਰ ਇੱਥੇ ਆਉਣਾ ਜੀ। ਕਿਹੜੀ ਸਟੇਜ ਤੇ ਕੈਂਸਰ ਦੇ ਪੇਸ਼ੈਂਟ?
ਪਹਿਲਾਂ ਲਾਸਟ ਸਟੇਜ ਤੀ ਜੀ।
ਅੱਛਾ।
13 ਮਹੀਨੇ ਪਹਿਲਾਂ ਪਿੱਟ ਸਕੈਨ ਕਰਾਇਆ ਸੀ, ਉਹਦੇ ਵਿੱਚ ਨਾ ਸਾਰੇ ਬਾਡੀ ਦੇ ਵਿੱਚ ਕੈਂਸਰ ਸੀ।
ਵੀਲ ਚੇਅਰ ਤੇ ਅਸੀਂ ਲੈ ਕੇ ਆਏ ਤੇ ਉਰੇ ਜਦੋਂ ਲਾਹੀ ਵੈਦ ਸਾਹਿਬ ਨੂੰ ਮਿਲੇ, ਮੇਰਾ ਕੋਈ ਰਿਸ਼ਤੇਦਾਰ ਹੈ, ਉਹਦਾ ਗਾਂ ਦੋਸਤ ਸੀ ਮੇਰੇ ਮਾਮੇ ਜੀ ਦਾ।
ਅੱਛਾ।
ਲਾਹੌਰਾਂ ਸਾਹਿਬ ਤੋਂ, ਉਹਨਾਂ ਨੇ ਸਾਨੂੰ ਦੱਸਿਆ। ਪਹਿਲਾਂ ਤਾਂ ਅਣਸੁਣੀ ਕਰਦੇ ਰਹੇ ਅਸੀਂ 2 ਮਹੀਨੇ ਵੀ ਇੰਨੀ ਤੰਗ ਹੈ ਇਹ ਕਿਵੇਂ ਠੀਕ ਆਊਗੀ, ਜ਼ਿਆਦਾ ਵਿਗੜਿਆ, ਹਾਲਾਤ ਵਿਗੜ ਗਏ। 12ਵੇਂ ਮਹੀਨੇ ਦੀ 4 ਤਰੀਕ।
ਇਲਾਕਾ ਕਿਹੜਾ ਆਪਣਾ?
ਦੋਦੜਾ ਸਮਾਣੇ ਲਵੇ ਹੈ।
ਸਮਾਣੇ ਦਾ।
ਹਾਂ।
ਠੀਕ ਹੈ।
ਹੁਣ ਅੱਜ ਨਾ ਦੁਬਾਰੇ ਪਿੱਟ ਸਕੈਨ ਕਰਾਇਆ ਬਾਈ, ਕੋਈ ਗੰਢ ਨਹੀਂ ਆਈ ਕਿਤੇ, ਕੈਂਸਰ ਦਾ ਨਾਮੋ ਨਿਸ਼ਾਨ ਨਹੀਂ ਆਇਆ। 4 ਕੁ ਮਹੀਨੇ ਦਵਾਈ ਖਾਂਦੇ ਨੂੰ ਹੋਏ ਨੇ। ਮੈਂ 10 ਮਹੀਨਿਆਂ ਦੇ ਵਿੱਚ 10 ਲੱਖ ਰੁਪਏ ਲਾ ਚੁੱਕਿਆ ਸੀ ਮਰੀਜ਼ ਦੇ ਉੱਤੇ। ਨਾ ਜੀ, ਕੋਈ ਪੈਸਾ ਨਹੀਂ ਲੱਗਿਆ।
ਇੱਥੇ ਪਰਚੀ ਵੀ ਨਹੀਂ ਕੱਟਦੇ।
ਨਾ ਜੀ, ਕੁਝ ਨਹੀਂ ਕੱਟਿਆ। ਮੈਂ ਤਾਂ ਬਹੁਤ ਧੰਨਵਾਦ ਕਰਦਾ ਜੀ ਵੈਦ ਸਾਹਿਬ ਦਾ, ਜਿੰਨਾ ਐਡਾ ਬੜਾ ਉਪਰਾਲਾ ਕਰਕੇ ਫ੍ਰੀ। ਮੈਂ 10 ਲੱਖ ਲਾ ਕੇ ਵੀ ਸੰਤੁਸ਼ਟੀ ਨਹੀਂ ਆਈ ਵੀ ਮੈਨੂੰ ਵੀ ਮਰੀਜ਼ ਠੀਕ ਹੋਣਾ ਹੈ। ਇੱਥੇ ਇੱਕ ਫ੍ਰੀ ਦੇ ਨਾਲ ਇਲਾਜ ਕਰਦੇ ਨੇ, ਇਹ ਉੱਤੋਂ ਦੀ ਸਮਾਜ ਸੇਵਾ ਕੋਈ ਨਹੀਂ ਹੈਗੀ। ਕੁਛ ਕੋਈ ਰਿਪੋਰਟ ਦੇ ਵਿੱਚ ਕੁਛ ਵੀ ਨਹੀਂ ਆਇਆ ਜੀ, ਸਾਰੀ ਰਿਪੋਰਟਾਂ ਦੁਬਾਰੇ ਕਰਾਈਆਂ ਨੇ 13 ਮਹੀਨਿਆਂ ਬਾਅਦ।
ਔਰ ਗੁਰੂ ਸਾਹਿਬ ਨੇ ਤੇ ਹੁਣ ਕਿਰਪਾ ਗੁਰੂ ਪਾਤਸ਼ਾਹ ਦੀ, ਠੀਕ ਹੈ। ਔਰ ਇੱਕ ਨਹੀਂ, ਇਹਨਾਂ ਦੇ ਪੇਸ਼ੈਂਟ ਕਈ ਸੀ, ਇੱਕ ਦੇ ਪੈਰ ਤੇ ਸੀ। ਅਸੀਂ ਕੋਸ਼ਿਸ਼ ਕਰਾਂਗੇ ਵੀ ਪਹਿਲਾਂ ਸ਼ਾਇਦ ਪੈਰ ਕੱਟਣਾ ਪਵੇ, ਇਹਨਾਂ ਦੀ ਵਾਰਡਿੰਗ ਸੀ।
ਡਾਕਟਰ ਨੇ ਤੁਹਾਨੂੰ ਕਿਹਾ ਹੈ?
ਹਾਂਜੀ ਹਾਂ, ਮੈਨੂੰ ਕਿਹਾ ਗਿਆ ਸੀ ਵੀ ਤੁਹਾਡਾ ਆਪਰੇਸ਼ਨ ਕਰਾਂਗੇ, ਜੇ ਤਾਂ ਪੈਰ ਬਚ ਗਿਆ ਠੀਕ ਹੈ।
ਹੂੰ
ਮੁੱਲਾਂਪੁਰ ਚੰਡੀਗੜ੍ਹ ਦੇ ਵਿੱਚ ਪੈਂਦਾ ਜੀ, ਉੱਥੇ ਟਾਟਾ ਹੋਮੀ ਭਾਬਾ ਟਾਟਾ ਹੋਸਪਿਟਲ ਹੈ।
ਹੂੰ ਹੂੰ ਹੂੰ
ਉਹਨਾਂ ਨੇ ਕਿਹਾ ਸੀ ਵੀ ਨਹੀਂ ਫਿਰ ਪੈਰ ਕੱਢਣਾ ਪਊਗਾ ਜੀ।
ਹੂੰ ਹੂੰ ਹੂੰ।
ਫਿਰ ਮੈਂ ਵੈਦ ਜੀ ਕੋਲ ਆ ਗਿਆ, ਸਰਪੰਚ ਸਾਹਿਬ ਨਾਲ ਆਇਆ ਸੀ। ਬਿਲਕੁਲ ਠੀਕ ਹੈ ਜੀ ਹੁਣ ਮੈਂ। ਕੋਈ ਪੈਸਾ ਮੈਨੂੰ 3.5 ਮਹੀਨੇ ਹੋ ਗਏ ਜੀ ਉਰੇ।
ਕਿੰਨਾ ਸਮਾਂ ਹੋ ਗਿਆ ਹੁਣ ਇਹਨੂੰ? 3.5 ਮਹੀਨੇ 'ਚ ਫਰਕ ਪਿਆ।
ਪਹਿਲੇ ਹਫ਼ਤੇ ਪੈ ਗਿਆ ਸੀ ਜੀ, ਹੁਣ ਦਵਾਈ ਚੱਲ ਰਹੀ ਹੈ ਜੀ ਪ੍ਰੋਪਰ।
ਜਿੱਥੇ ਡਾਕਟਰਾਂ ਨੇ ਇਹ ਕਹਿਤਾ ਸੀ ਕਿ ਤੁਹਾਡਾ ਪੈਰ ਕੱਟਣਾ ਪੈਣਾ, ਉੱਥੇ ਪਹਿਲੇ ਹਫ਼ਤੇ 'ਚ ਫਰਕ ਪੈਣਾ ਤੁਹਾਨੂੰ ਸ਼ੁਰੂ ਹੋ ਗਿਆ।
ਕੱਟਣਾ ਪਊਗਾ, ਸ਼ੁਰੂ ਹੋ ਗਿਆ ਜੀ।
ਦੇਖੋ, ਤੁਹਾਡੇ ਮੁਖ ਦੇ ਵਿੱਚੋਂ ਹੀ ਤੁਸੀਂ ਕਿੰਨੀ ਵਾਰ ਤਾਂ ਮਤਲਬ ਗੁਰੂ ਸਾਹਿਬ ਦਾ ਨਾਮ ਹੀ ਜਪ ਲੈਂਦੇ ਹੋ, ਤੁਸੀਂ ਗੱਲਾਂ ਗੱਲਾਂ ਹੀ ਜਪ ਲੈਂਦੇ ਹੋ।
ਦਵਾਈ ਦੇ
ਉਹ ਇੰਨੀ ਐਲਰਜੀ ਠਾਲਦੀ ਸੀ ਪਿੰਡੇ ਨੂੰ, ਪਿੰਡਾ ਦੇਖਣ ਯੋਗ ਨਹੀਂ ਰਹਿੰਦਾ ਸੀ ਵੀ ਕੱਪੜਾ ਉੱਤੇ ਅਸੀਂ ਢੱਕ ਦਿੰਦੇ ਸੀ ਉਹਨੂੰ। ਕੋਈ ਐਲਰਜੀ ਨਹੀਂ ਕਿ ਕਿਸੇ ਕਿਸਮ ਦਾ ਉਹ ਨਹੀਂ ਰਿਹਾ ਸਰੀਰ ਦੇ ਵਿੱਚ।
ਕੋਈ ਸਾਈਡ ਇਫੈਕਟ ਕੋਈ
ਦੋ ਹੀ ਦਵਾਈਆਂ, ਦੋ ਸਵੇਰੇ ਦੋ ਸ਼ਾਮੀ ਆ, ਦੋ ਹੀ ਦਵਾਈ,
ਨਾ ਜੀ। ਹਾਂ, ਦੋਏ ਕੈਪਸੂਲ ਸਵੇਰੇ ਲੈਣੇ ਤੇ 2 ਘੰਟੇ ਘੰਟੇ ਬਾਅਦ।
ਬਸ ਦੋ ਦੋ ਕੈਪਸੂਲ ਬਸ।
ਦੋ ਦੋ ਜੀ, ਕੋਈ ਐਲਰਜੀ ਦੀ ਦਵਾਈ ਵੀ ਨਹੀਂ ਖਵਾਈ ਜੀ।
ਬਾਹਲੀ ਦਵਾਈ ਨਹੀਂ।
ਜਿਹੜੀ ਪਹਿਲਾਂ ਦਵਾਈ ਖਵਾ ਰਹੇ ਤੇ 65,000 ਰੁਪਏ ਦੀ ਦਵਾਈ ਆਉਂਦੀ ਸੀ 21 ਦਿਨਾਂ ਦੀ, ਜੋ ਵੈਦ ਸਾਹਿਬ ਨੇ ਹੱਲ ਕਰਕੇ ਦਿੱਤਾ।
ਇੱਕ ਮੈਂ ਇੱਥੇ ਗੱਲ
ਇਹਦਾ ਤੁਹਾਡਾ ਵੀ ਕੋਈ ਕਾਰਨ ਹੈ ਤੁਹਾਡਾ ਕਿ ਤੁਸੀਂ ਨਿਸ਼ੁਲਕ ਕਿਉਂ ਦਿੰਦੇ ਹੋ, ਮੁਫਤ ਕਿਉਂ ਦਿੰਦੇ ਹੋ, ਜਾਂ ਕੋਈ ਪਰਚੀ ਕਿਉਂ ਨਹੀਂ ਦਿੰਦੇ? ਵੈਸੇ ਵੀ ਦਵਾਈਆਂ
ਉਹਦਾ 960 ਰੁਪਏ ਦਾ ਉਹਨੂੰ ਸਮਾਨ ਲੱਗਦਾ 15 ਦਿਨ ਦੀ ਦਵਾਈ ਨੂੰ।
ਹੂੰ
ਉਹ ਜੇ ਮੇਰੇ ਕੋਲ ਦਿਹਾੜੀ 'ਚ 10 ਮਰੀਜ਼ ਆ ਗਏ ਤਾਂ ਸਮਝੋ ਵੀ 9400 ਦਾ ਮੇਰਾ ਖਰਚਾ, ਉਹਦਾ 9600 ਦਾ ਮੇਰਾ ਖਰਚਾ ਹੋ ਗਿਆ।
ਹੂੰ ਹੂੰ
ਅਸੀਂ ਵੈਸੇ ਵੀ ਗੁਰੂ ਨਾਨਕ ਪਾਤਸ਼ਾਹ ਜਿੱਧਰ ਨੂੰ ਇਸ਼ਾਰਾ ਕਰਦੇ ਉੱਥੇ ਹੀ ਲਾਉਣੇ ਆ। ਤੇ ਜਿਹੜਾ ਕੈਂਸਰ ਵਾਲਾ ਮਰੀਜ਼ ਹੈ, ਇਹ ਅਸੀਂ ਫ੍ਰੀ ਤਾਂ ਦਿੰਦੇ ਹਾਂ, ਉਹ ਤਾਂ ਪਹਿਲਾਂ ਹੀ ਪੱਟਿਆ ਹੁੰਦਾ, ਟੁੱਟਿਆ ਵੀ ਆਉਂਦਾ ਤੇ ਪੱਟਿਆ ਹੋਇਆ ਵੀ ਹੁੰਦਾ, ਕਿਉਂਕਿ ਕਈ ਤਾਂ ਪਤਾ ਹੀ ਨਹੀਂ ਘਰ ਘਰ ਵੇਚ ਕੇ ਵੀ ਉੱਤੇ ਲਾ ਚੁੱਕੇ ਹੁੰਦੇ ਆ।
ਹੂੰ ਹੂੰ। ਟੁੱਟਿਆ ਆਉਂਦਾ ਬੰਦਾ। ਹਾਂ ਹਾਂ
ਤੇ ਇਸ ਗੱਲੋਂ ਅਸੀਂ ਇਹ ਦਵਾਈ ਫ੍ਰੀ ਰੱਖੀ ਵੀ ਕੋਈ ਗੱਲ ਨਹੀਂ, ਜਿੱਥੇ ਜਿੰਨੀ ਦੇਰ ਉਹਨੇ ਕਰਵਾਉਣਾ ਕਰਵਾਈ ਜਾਂਦੇ ਆ, ਠੀਕ ਆ।
ਹਾਂ, ਇਹ ਤਾਂ ਹੈ।
ਔਰ 54 ਸਾਲ ਤੋਂ ਲਗਾਤਾਰ ਕਰ ਰਹੇ। ਹੁਣ ਇੱਦਾਂ ਦੀ ਇਹ ਤੋਂ ਵਧੀਆ ਰਿਪੋਰਟ ਕੀ ਹੋ ਸਕਦੀ ਹੈ?
ਨਹੀਂ, ਬਿਲਕੁਲ ਜੀ, ਤੁਹਾਡੇ ਸਾਹਮਣੇ ਆਪ ਮੁਹਾਰੇ ਖੜੇ ਹੋਏ ਨੇ, ਉਹਨਾਂ ਨੇ ਕਿਹਾ ਕਿ ਕੀ ਸਾਡੀ ਹੱਡ ਬੀਤੀ ਸੀਗੀ ਜਿੱਥੇ ਇੰਨਾ ਲੱਖਾਂ ਰੁਪਈਆ ਅਸੀਂ ਲਾ ਚੁੱਕੇ ਸੀ, ਕਿਉਂਕਿ ਬੰਦਾ ਪਰੇਸ਼ਾਨ ਹੋ, ਬੰਦਾ ਕਹਿੰਦਾ ਕਿ ਸਾਡਾ ਬੰਦਾ ਸੈੱਟ ਕਰ ਦਿਓ।
65,000 ਰੁਪਏ ਦੀ ਦਵਾਈ ਇੱਕ ਹੀ ਦਿਨ ਦਾ।
ਹਾਂਜੀ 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 ਹਾਂਜੀ।
ਹੁਣ ਇਹਨਾਂ ਦੇ ਥਰੂ ਮੈਂ ਆਇਆ ਜੀ।
ਅੱਛਾ।
ਮੈਂ ਜਮੀ ਗਰੀਬ ਆਦਮੀ ਆ ਵੀ ਕੁਛ ਲਾ ਨਹੀਂ ਸਕਦਾ ਸੀ ਪੈਸਾ।
ਹੂੰ ਹੂੰ
ਹੁਣ ਇੱਕ ਵਾਰੀ ਉਹ ਦਵਾਈ ਲੈ ਗਿਆ, ਦੂਏ ਹਫ਼ਤੇ ਆਇਆ, ਸਾਨੂੰ 30% ਫਰਕ ਹੈ ਜੀ।
ਕੀ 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 ਬਿਮਾਰੀ ਕੀ ਸੀ? ਕੀ?
ਬਾਏ ਕੈਂਸਰ ਦੀ ਜੀ।
ਅੱਛਾ, ਕਿਹਨਾਂ ਨੂੰ?
ਘਰਦਿਆਂ ਨੂੰ ਦੀ ਜੀ ਮੇਰੇ ਨੂੰ।
ਅੱਛਾ ਜੀ।
ਹਾਂਜੀ। ਆ ਉਰੀ ਨੇ ਨਾਲੇ ਆਏ ਹੋਏ ਨੇ, ਇਹ ਪਹਿਲੀ ਵਾਰ ਨਾਲ ਨਹੀਂ ਲਿਆਂਦੇ ਤੇ ਹੁਣ ਦੂਸਰੀ ਵਾਰ ਨਾਲ ਆਇਆ। ਕੋਈ ਵੈਦ ਸਾਹਿਬ ਨੇ ਕਿਹਾ ਸੀ ਅਸੀਂ ਤਾਂ ਅਰਦਾਸ ਕਰਨੀ ਹੈ ਵੀ ਉਹਨੂੰ ਨਾਲ ਲਿਆਓ, ਤੁਹਾਨੂੰ ਕੀ ਕਰਨੀ ਆ, ਹੁਣ ਦੁੱਖਾ ਜਿਹੜੇ ਨੂੰ ਉਸ ਨੂੰ ਹੁੰਦਾ। ਹੁਣ ਦੂਸਰੇ ਕਿਹੜੇ ਅਸੀਂ ਨਾਲ ਲਾ ਕੇ ਆਏ ਹਾਂ।
ਕਿੱਥੋਂ ਆਏ ਹੋ, ਇਲਾਕਾ ਕਿਹੜਾ ਆਪਣਾ?
ਆਪਣਾ ਸਮਾਣਾ ਜੀ, ਜ਼ਿਲ੍ਹਾ ਪਟਿਆਲਾ ਜੀ।
ਠੀਕ ਹੈ।
ਪਰ ਜਿੰਨੀਆਂ ਬੇਸ ਸਾਹਿਬ ਨੇ ਪਹਿਲਾਂ ਵੀ ਸੰਗਤ ਕੋਲੇ ਗੱਲਾਂ ਕਰੀਆਂ ਨੇ, ਅੱਜ ਦੇ ਜ਼ਮਾਨੇ 'ਚ ਇਹਨਾਂ ਦੇ ਪੂਰ ਹੈ ਹੀ ਨਹੀਂ ਕੋਈ।
ਇੱਕ ਪੇਸ਼ੈਂਟ ਮੇਰੇ ਕੋਲੇ ਆਇਆ ਇਸ ਸ਼ਨੀਵਾਰ ਉੱਥੇ ਕਰਤਾਰਪੁਰ, ਉਹ ਕਹਿੰਦਾ ਜੀ ਆ ਜਿਹੜਾ ਲਾਡੂ ਵਾਲੇ ਕੋਲੇ ਹਰਬਲ ਵਾਲਾ, ਉਹ ਤੋਂ ਮੈਂ 10 ਮਹੀਨੇ ਦਵਾਈ ਖਾਧੀ, 2 ਦਿਨ ਮੈਂ ਛੱਡੀ ਆ, ਫਿਰ ਮੇਰੇ ਉਹੀ ਹਾਲਾਤ ਨੇ।
ਜੀ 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 ਜੀ।
ਮੈਂ ਕਿਹਾ ਫਿਰ ਦਵਾਈ ਕਾਹਦੀ ਹੋਈ ਯਾਰ?
ਔਰ ਪੇਨ ਕਿਲਰ ਟਾਈਪ ਹੋ ਗਿਆ ਨਾ।
ਮੇਰਾ ਤਾਂ ਸਿੱਧਾ ਜਿਹਾ ਪੁਆਇੰਟ ਆ, ਜਿਹੜੇ ਕਹਿੰਦੇ ਗੋਡਿਆਂ ਦਾ ਤੇਲ ਨਾਲ ਭੱਜਣ ਲੱਗੇ, ਉਹ ਤੇਲ ਜਿਹੜਾ ਉਹ 'ਚ ਤਾਰਪੀਨ ਦਾ ਤੇਲ ਆ, ਨਾ ਵਰਤੇ ਦੁਬਾਰਾ ਹੋਰ ਕੋਈ ਚੀਜ਼ ਅਸਰ ਨਹੀਂ ਕਰਦੀ। ਥੋੜ੍ਹੇ ਦਿਨ ਠੀਕ ਆ, ਉਸ ਤੋਂ ਬਾਅਦ ਫਿਰ ਉਹੀ ਹਾਲਾਤ ਨੇ। ਜੇ ਤੇਲ ਨਾਲ ਇਕੱਲੇ ਨਾਲ ਗੋਡੇ ਠੀਕ ਹੋਣ ਲੱਗੇ ਫਿਰ ਭੁੱਲ ਜਾਓ, ਦਿਮਾਗ 'ਚੋਂ ਕੱਢ ਦਿਓ। 21 ਪੁਸਤਾਂ ਹੋ ਗਈਆਂ ਵੈਦਗਿਰੀ ਨੂੰ, 1200 ਸਾਲ ਹੋ ਗਿਆ ਘਰ 'ਚ, 1200 ਸਾਲ ਤੋਂ ਵੈਦਗਿਰੀ ਕਰਦੇ ਆ, ਅੱਜ ਦੇ ਨਹੀਂ ਗੇ। ਮੈਨੂੰ ਕਰਦੇ 54 ਕੁ ਸਾਲ ਹੋ ਗਿਆ, ਅੱਧੀ ਸਦੀ ਤੋਂ ਵੱਧ ਹੋ ਗਿਆ ਮੈਨੂੰ ਮਤਲਬ ਵੈਦਗਿਰੀ ਕਰਦੇ ਨੂੰ। ਮੈਨੂੰ ਪਤਾ ਕਿੰਨੇ ਕੁ ਤੇਲ ਠੀਕ ਕਰ ਸਕਦੇ ਆ। ਜਿਹੜੀ ਅਸਲ ਮਰਜ਼ ਹੈ, ਜਿੰਨੀ ਦੇਰ ਨਾੜਾਂ ਦੀ ਸੁੰਗੜਤਾ ਨਹੀਂ ਟੁੱਟਦੀ, ਚਰਬੀ ਰਿਕਵਰੀ ਨਹੀਂ ਹੁੰਦੀ, ਗੋਡੇ ਕਦੇ ਠੀਕ ਨਹੀਂ ਹੋ ਸਕਦੇ। ਜੋ ਮਜੇ ਇਕੱਲੇ ਤੇਲ ਨਾਲ ਠੀਕ ਹੋਣ ਲੱਗੇ ਫਿਰ ਬਸ ਤਾਰਪੀਨ ਦਾ ਤੇਲ ਆ ਜੀ, ਜਿੱਥੇ ਮਰਜ਼ੀ ਚੈੱਕ ਕਰਵਾ ਲਓ ਤੇਲ ਨੂੰ। ਮੇਰੀ ਇਹ ਗੱਲ ਵੀਡੀਓ 'ਚ ਖਾਸ ਕਰਕੇ ਪਾ ਦਿਓ। ਔਰ ਇੱਕ ਹੋਰ ਚੀਜ਼ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀਡੀਓ ਦੇ ਵਿੱਚ, ਮੇਰਾ ਨਾ ਮਤਲਬ ਬੰਦੇ ਜਿਹੜੇ ਵੀਡੀਓ, ਮੇਰੀ ਇੱਕ ਰਿਕੁਐਸਟ ਆ ਵੀ ਵੀਡੀਓ ਪਹਿਲਾਂ ਪੂਰੀ ਦੇਖਿਆ ਕਰਨ, ਕਿਉਂਕਿ ਮੈਂ ਸ਼ਨੀਵਾਰ ਇੱਥੇ ਹੁੰਦਾ ਨਹੀਂ, ਇੱਥੇ ਆ ਕੇ ਪਿੱਛੋਂ ਮੁੜ ਗਏ ਨੇ।
ਜੀ।
ਅਸੀਂ ਤਾਂ ਜੀ ਵੀਡੀਓ ਦੇਖੀ ਸੀ, ਹੁਣ ਮੈਨੂੰ ਨਹੀਂ ਪਤਾ ਕਿਹੜੀ ਵੀਡੀਓ ਦੇਖਦੇ ਆ। ਮੈਂ ਕਹਿ ਰਿਹਾ ਮੈਂ 5 ਦਿਨ ਇੱਥੇ ਆ, ਸੋਮਵਾਰ ਤੋਂ ਸ਼ੁੱਕਰਵਾਰ ਤੱਕ 9 ਤੋਂ 3, ਤੇ ਸ਼ਨੀਵਾਰ ਕਰਤਾਰਪੁਰ 9 ਤੋਂ 3, ਐਤਵਾਰ ਨੂੰ ਅੰਬਾਲੇ, 7 ਦੇ ਦਿਨ, 7 ਦੇ 7 ਹੀ ਦਿਨ ਬੁੱਕ। ਫਿਰ ਕਈ ਇੱਥੇ ਖੜ੍ਹ ਕੇ ਫੋਨ ਕਰੀ ਜਾਣਗੇ, ਜਾਣ ਕੇ ਪਰੇਸ਼ਾਨ। ਇੱਕ ਫੋਨ ਤੇ ਲਾ ਲਿਆ, ਦੂਜੇ ਤੇ ਲਾ ਲਿਆ, ਇੱਕ ਤੋਂ ਜਵਾਬ ਮਿਲ ਗਿਆ ਨਾ ਦੂਜੇ ਲਾ ਲੈਣਾ, ਭੇਜ ਦਿਓ ਜੀ ਕਿਸੇ ਨੂੰ ਦਵਾਈ ਦੇ ਦੇਣ ਸਾਨੂੰ।
ਦੂਜੇ ਨਾਲ
ਇਹ ਪਿਛਲੇ 15 ਦਿਨ ਪਹਿਲਾਂ ਆਏ ਸੀ।
ਤੁਹਾਡੇ ਕੋਲ ਆਏ ਸੀਗੇ?
ਹਾਂਜੀ, ਕੀ ਹਾਲਾਤ ਨੇ 15 ਦਿਨ ਬਾਅਦ?
ਹਾਂ, ਇਹਦਾ ਸਰਵਾਈਕਲ ਦਾ ਸੀ, ਉਹ ਵੀ ਮਾੜਾ ਮੋਟਾ ਹੀ ਆ ਹੁਣ, ਬਾਕੀ ਸਾਰੇ ਉਹ ਵੀ ਮੇਰੇ ਖਿਆਲ ਕੜਾਕੇ ਕੜੂਕੇ ਪੈ ਗਏ।
ਤੇ ਜਿਹੜਾ ਲੱਕ ਦਾ
ਇਹ ਵੀ ਹਟ ਲੱਕ ਦਾ ਕਾਫੀ ਫਰਕ ਹੈ।
ਲੱਖ ਦਾ ਫਰਕ ਹੈ।
ਹਾਂ, ਬਹੁਤ ਫਰਕ ਹੈ, ਕੋਈ 60% ਤੋਂ ਫਰਕ ਹੈ।
ਕਿੰਨੇ ਪਰਸੈਂਟ? ਮੇਰੇ ਅਕੋਰਡਿੰਗ ਤਾਂ ਮਾੜਾ ਮੋਟਾ ਹੀ ਫਾਲਟ ਰਹਿ ਗਿਆ, 20%। ਹੱਥ ਛੱਡੋ ਪਿੱਛੋਂ, ਇੱਥੇ ਹੱਥ ਰੱਖੋ, ਇੱਥੇ। ਨਹੀਂ ਅਮਰੀਕਾ ਤੁਸੀਂ ਕਿੱਥੇ ਰਹਿੰਦੇ ਹੋ? ਕੰਮ ਕੀ ਕਰਦੇ ਹੋ?
ਕੰਮ ਮੇਰਾ ਟਰੱਕਿੰਗ ਦਾ ਹੈ।
ਟਰੱਕ ਚਲਾਇਆ, ਫਿਰ ਵੀ ਪੇਟ ਵੱਧ ਗਿਆ। ਉਹ ਤਾਂ ਅਣੀਂਦੇ ਰਹਿੰਦੇ ਆ, ਰਸੋਂ ਦਾ ਸਰੀਰ ਵੱਧਦਾ ਹੀ ਨਹੀਂ ਟਰੱਕ ਵਾਲਿਆਂ ਦਾ ਤਾਂ। ਹਾਂਜੀ, ਚਲੋ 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 ਚਲੋ, ਗੁੱਡ, ਸ਼ਾਬਾਸ਼। ਫਿਰ ਇੱਕ ਵਾਰੀ ਪੁੱਤ। ਓਕੇ, ਆ ਲਓ ਜੀ, ਆਹ ਗੋਡਾ ਇੱਥੋਂ ਹੀ ਦੁਖਣਾ, ਇਹ ਹੱਡੀ ਇੱਥੋਂ ਐਂ ਉੱਠ ਖੜਨੀ। ਮੇਰਾ ਕੰਮ ਕੀ, ਇਹਨੂੰ ਐਂ ਘੁਮਾ ਕੇ ਇੱਥੇ ਸੈੱਟ ਕਰ ਦੇਣਾ। ਦੇਖੋ, ਹਾਂਜੀ, ਮੈਂ ਉਹੀ ਕਹਿ ਰਿਹਾ।
ਇੱਥੇ ਹੈ ਹੀ। ਪ੍ਰੋਬਲਮ
ਕਰੋ ਇਕੱਠਾ, ਇੱਕ ਹੋ ਗਿਆ ਹਲਕਾ, ਖੋਲ ਦੋ, ਬਸ ਇੰਨਾ ਕੰਮ ਹੈ ਮੇਰਾ ਤਾਂ। ਇਹਦੇ ਤੋਂ ਚਰਬੀ ਰਿਕਵਰੀ ਕਰਨੀ। ਦੇਖੋ, ਇੱਕ ਮੈਂ ਤੁਹਾਨੂੰ ਦੱਸਦਾ, ਗੋਡਾ ਖਰਾਬ ਇਹ ਇਦਾਂ ਰਜਿੰਦਰ ਸਿੰਘ ਜੀ, ਇੱਕ ਦੂਜੇ ਦੇ ਉੱਤੇ ਲਿਗਾਮੈਂਟ ਲੱਗੀ ਹੈ ਤਾਂ ਟਿਕਦੀ ਹੈ, ਤੇ ਆਪਾਂ ਇੱਕ ਦੂਜੇ ਦੇ ਉੱਤੇ ਟਿਕਣ ਨਾਲ ਆਪਾਂ ਤੁਰਦੇ ਹਾਂ ਇਦਾਂ। ਸਮਝ ਲੱਗੀ ਮੇਰੀ ਗੱਲ? ਇਹਨੂੰ ਜਦੋਂ ਆਹ ਹੱਡੀ ਇੱਥੋਂ ਐਂ ਉੱਠ ਖੜੀ, ਥੱਲੇ ਹੱਡੀ ਨੇ ਹਿੱਲਣਾ ਤੇ ਥੱਲੇ ਉਹ ਸੋਜ ਹੋ ਜਾਣੀ ਹੈ। ਜੋ ਹੱਡੀ ਦੇ ਸੋਜ ਮਾਸ ਨਾਲ ਹੱਡੀ ਨੇ ਟੱਚ ਕਰਨਾ, ਤੁਸੀਂ ਤੁਰਨਾ, ਇਹਨੇ ਟੱਚ ਕਰਨਾ। ਪਹਿਲਾ ਪੁਆਇੰਟ। ਸੈਕੰਡ ਤੇ ਤੁਸੀਂ ਇਹਦੇ ਤੋਂ ਪੇਨ ਕਿਲਰ ਲਾਉਂਗੇ। ਪੇਨ ਕਿਲਰ ਜਿਹੜੀ ਚਰਬੀ ਉਹ ਖੁਸ਼ਕ ਹੁੰਦੀ ਹੈ, ਚਰਬੀ ਨਾਲ ਸੁੰਗੜਨ ਲਾ ਦਿੰਦੀ ਹੈ, ਇਹਨੂੰ ਸੁੰਗੜਨ ਲਾ ਦਿੰਦੀ ਹੈ, ਸੁੰਗੜਨ ਲਾ ਦਿੰਦੀ ਹੈ ਤੇ ਉਹਦੀਆਂ ਗੱਠਾਂ ਬਣ ਜਾਂਦੀਆਂ ਚਰਬੀ ਦੀਆਂ। ਗੱਠਾਂ ਬਣ ਕੇ ਕਈਆਂ ਤਾਂ ਥੱਲੇ ਚੱਲ ਜਾਂਦੀ ਹੈ, ਕਈਆਂ ਦੇ ਵਿੱਚ ਫਸਣ ਲੱਗ ਜਾਂਦਾ, ਗੋਡਾ ਅੜਨ ਲੱਗ ਜਾਂਦਾ। ਇਹਦੇ ਤੋਂ 16 ਨਾੜਾਂ ਥੱਲੇ ਜਾਂਦੀਆਂ, ਪੰਜ ਇਹਦੀਆਂ, ਰੱਬ ਨਾ ਕਰੇ ਇੱਥੋਂ ਕਿਸੇ ਦੀ ਵੱਢੀ ਜਾਵੇ ਪੱਟ ਤੋਂ ਲੱਤ, ਪੰਜ ਇਹਦੀਆਂ, ਪੰਜ ਆਹ 10 ਤੇ 2 12 13 14 15 ਤੇ 16, ਇਹ 16 ਨਾੜਾਂ ਥੱਲੇ ਜਾਂਦੀਆਂ ਗੋਡੇ 'ਚ। ਇਹਨਾਂ ਦੇ ਉੱਤੇ ਨਾੜਾਂ ਦੇ ਉੱਤੇ ਚਰਬੀ ਦੀਆਂ ਗੱਠਾਂ ਦੀ ਦਾਬ ਪੈਣੀ ਚਾਲੂ, ਜਿਹਦੀ ਵਜ੍ਹਾ ਨਾਲ ਸੋਜ ਤੇ ਚੀਸ ਪੈਣੀ। ਨਾ ਤੇ ਪੇਨ ਕਿਲਰ ਦਿੱਤੀ, ਨਾ ਕਦੇ ਖਾਧੀ ਤੇ ਨਾ ਦੇਣੀ ਹੈ, ਨਾ ਕੋਈ ਬੰਦਾ ਮੰਗੇ, ਜਿੰਨਾ ਮਰਜ਼ੀ ਪਿੱਟੀ ਜਾਣ ਇਹ ਆ ਕੇ ਇੱਥੇ ਵੀ ਮੇਰੇ ਦਰਦ ਹੁੰਦਾ, ਮੈਂ ਤਾਂ ਨਹੀਂ ਪੇਨ ਕਿਲਰ ਦਿੰਦਾ। ਮੈਂ ਦਰਦ ਹੁੰਦਾ ਕਿ ਮੈਂ ਤਾਂ ਅਟੈਕ ਕਰਦਾ। ਦਰਦ ਕਿਸੇ ਅੰਗ ਨੇ ਉਦੋਂ ਕਰਨਾ ਜਦੋਂ ਉਹਦੇ ਵਿੱਚ ਬਲੱਡ ਸਰਕਲ ਘਟਣਾ। ਤੇ ਮੇਰੀ ਸੋਚ ਕੀ ਆ, ਮੈਂ ਸੰਖ ਪੁਸ਼ਪੀ ਦਾ ਸੱਤ, ਇਹ ਚਰਬੀ ਰਿਕਵਰੀ, ਚਾਂਦੀ ਭਸਮ, ਆਇਰਨ ਭਸਮ, ਅਰਨਾ ਬੂਟੀ ਦਾ ਸੱਤ। ਅਰਨਾ ਬੂਟੀ ਦਾ ਸੱਤ ਦਾ ਮਤਲਬ ਕੀ ਆ? ਉਹਨੇ ਸਰੀਰ ਦੀ ਨਾੜ ਨਾੜ ਖੋਲ ਕੇ ਬਲੱਡ ਸਰਕਲ ਇੱਕੋ ਜਿਹਾ ਕਰ ਦੇਣਾ। ਦਰਦ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਕਿਵੇਂ ਦਰਦ ਹੋ ਜੂ? ਗਠੀਏ ਦੀ ਦਵਾਈ ਕੱਲਾ ਪੁਆਇੰਟਾਂ 'ਚ ਨਹੀਂ ਘਟਾਉਂਦੇ, ਨੈਗੇਟਿਵ ਦਿੰਦੇ ਆ। ਗਠੀਏ ਦਾ ਕੱਲਾ ਪੁਆਇੰਟਾਂ 'ਚ ਨਹੀਂ ਘਟਾਉਂਦੇ, ਨੈਗੇਟਿਵ ਦਿੰਦੇ।
ਗਠੀਏ ਦੀ ਦਵਾਈ ਕੋਈ ਛੇਤੀ ਦਿੰਦਾ ਵੀ ਨਹੀਂ ਹੈ।
ਨਹੀਂ, ਕਿਰਪਾ ਗੁਰੂ ਪਾਤਸ਼ਾਹ ਦੀ। ਤੇ ਆ ਹੁਣ ਅਗਲੀ ਜਿਹੜੀ ਵੀਡੀਓ ਬਣਾਵਾਂਗੇ, ਉਹ ਤੁਹਾਨੂੰ ਕੈਂਸਰ ਦੇ ਪੇਸ਼ੈਂਟ ਦੇਵਾਂਗੇ, 5-6 ਜਿਹੜੇ ਨੈਗੇਟਿਵ ਹੋ ਚੁੱਕੇ ਕੈਂਸਰ ਦੇ, ਔਰ ਫ੍ਰੀ ਦਵਾਈ ਦਿੰਦੇ ਕੈਂਸਰ ਦੀ।
ਕੈਂਸਰ ਦੇ। ਸੋ ਜੇਕਰ ਤੁਸੀਂ ਵੈਦ ਸਾਹਿਬ ਨੂੰ ਮਿਲਣਾ, ਨੀਚੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਲਿਓ। ਤੇ ਮੈਂ ਸਾਰੀ ਸੰਗਤ ਨੂੰ ਜਿੰਨੇ ਵੀ ਵੀਡੀਓ ਦੇਖ ਰਹੇ ਨੇ, ਅਰਦਾਸ ਤੁਹਾਨੂੰ ਕਰਦੇ ਆ, ਅਪੀਲ ਕਰਦੇ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਕੈਂਸਰ ਦੇ ਮਰੀਜ਼ਾਂ ਦਾ ਇਲਾਜ ਬਿਲਕੁਲ ਮੁਫਤ ਹੁੰਦਾ ਹੈ। ਅਰਦਾਸ ਕਰਕੇ ਦਵਾਈ ਇੱਥੋਂ ਮਿਲਦੀ ਹੈ ਵੈਦ ਸਾਹਿਬ ਕੋਲੋਂ, ਦੇਸੀ ਆਯੁਰਵੈਦਿਕ ਦਵਾਈ ਹੁੰਦੀ ਹੈ। ਸੋ ਕਹਿੰਦੇ ਕਿ ਇੱਥੇ ਅਸੀਂ ਕਈ ਮਰੀਜ਼ ਦੇਖੇ ਵੀ ਨੇ, ਅੱਜ ਸਾਡੇ ਕੋਲ ਪਹੁੰਚੇ ਵੀ ਨੇ, ਤੇ ਉਹਨਾਂ ਤੋਂ ਇਲਾਵਾ ਹੋਰ ਵੀ ਜਿਹੜੇ ਮਰੀਜ਼ ਨੇ ਆਯੁਰਵੈਦਿਕ ਤਰੀਕੇ ਦੇ ਨਾਲ, ਦੇਸੀ ਤਰੀਕੇ ਨਾਲ ਆਪਣਾ ਇਲਾਜ ਟ੍ਰੀਟਮੈਂਟ ਕਰਵਾਉਣਾ ਚਾਹੁੰਦੇ ਹੋ, ਨੀਚੇ ਦਿੱਤੇ ਗਏ ਨੰਬਰ ਸੰਪਰਕ ਕਰ ਰਹੇ ਹੋ। ਇੱਧਰ ਦਿਖਾ ਦਿਓ ਜੀ ਕਿ Baba Shri Chand Ji ਦੇਸੀ ਦਵਾਖਾਨਾ ਜੀ, ਮੋਬਾਈਲ ਨੰਬਰ ਤੁਹਾਨੂੰ ਨੀਚੇ ਦਿੱਤੇ ਗਏ ਨੇ, ਉਹਨਾਂ ਨੰਬਰ 'ਤੇ ਸੰਪਰਕ ਕਰ ਲਿਓ ਤੇ ਵੀਡੀਓ ਨੂੰ ਤੁਸੀਂ ਹੁਣ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।